ਦੋਸਤੋ, ਆਪਾਂ ਇੱਥੇ ਗੱਡੀ ਲਾਉਣ ਆਏ ਸੀਗੇ। ਆ ਵੇਖੋ ਕਰਤੂਤਾਂ ਇੱਥੇ ਲੋਕਾਂ ਦੀਆਂ। ਆ ਦੇਖੋ ਟੂਣਾ ਕੀਤਾ ਪਿਆ ਇੱਥੇ। ਇਹ ਜੇ ਬਾਬੇ ਮਲੰਗ ਦੇਖ ਲੈ, ਆ ਬੰਗਾਂ, ਆ ਬਿੰਦੀਆਂ, ਕੰਘੀਆਂ ਲੈ, ਇਹ ਮਾਰਨੀਆਂ ਕਿਸੇ ਨੂੰ। ਆਹ ਪਤਾ ਨਹੀਂ ਕੀ ਆ ਹੋਰ ਹੀ ਲੈ, ਮਹਿੰਦੀ ਲੈ, ਆ ਨਹੁੰ ਪਾਲਸ਼, ਆਹ ਪਤਾ ਨਹੀਂ ਕੀ ਆ ਲੈ, ਹੋਰ ਹੀ ਆਪਾਂ ਤਾਂ ਨਾਂ ਵੀ ਨਹੀਂ ਵੇਖਿਆ ਕੀ ਆ। ਲੈ ਕੇ ਗੁੱਟ ਬਟਨ ਜਿਹਾ। ਆ ਸੀਸਾ ਬਾਬੇ ਦਾ ਜ਼ਿਆਦਾ ਹੀ ਵੱਡਾ ਰੱਖਤਾ। ਲੈ ਨਹੁੰ ਨੂੰ ਪਾਲਸ਼ਾਂ ਬੜਾ ਕੋ ਰੱਖਿਆ ਹੋਇਆ ਇੱਥੇ ਤਾਂ। ਆਹ ਪਤਾ ਨਹੀਂ ਕਾਹਦੀ ਹਣੀ, ਸਿਉਣੇ ਦੀ ਆ ਕਿ ਕਾਹਦੀ ਆ ਬਈ। ਲੈ ਲੋਕਾਂ ਦੀ ਮਾਨਸਿਕਤਾ ਵੇਖੋ ਵੀ ਇਹਨਾਂ ਚੀਜ਼ਾਂ ਨਾਲ ਕੀ ਹੋ ਜਾਊਗਾ। ਇਹ ਕਾ ਲੈ ਚੁੰਨੀ ਬਾਬੇ ਦੀ ਵੇਖ ਤੂੰ ਕਿੱਡੀ ਵੱਡੀ ਹੈ, ਜਿਹੜੇ ਬਾਬੇ ਦਾ ਟੂਣਾ ਵੇਖ ਤੂੰ ਕਿੱਡੀ ਵੱਡੀ ਚੁੰਨੀ ਆ ਬਈ ਇਹਦੀ। ਹੋਰ ਕੀ ਆ ਬਈ ਇੱਕ ਆਹ ਪਤਾ ਨਹੀਂ ਇੱਕ ਹੋਰ ਆ, ਇੱਕ ਨਹੀਂ ਗਾ ਨਾਲੇ ਆ ਦੋ ਆ, ਇੱਕ ਹੋਰ ਵੀ ਆ ਵੇ ਲੈ। ਇਹ ਚੱਕ ਬਈ ਬਾਬੇ ਦੇ ਪੈਕ ਵੇਖ ਤੂੰ ਇੱਧਰ ਲੈ। ਪਤਾ ਨਹੀਂ ਲੋਕੀ ਕੀ ਕਰਨਾ ਚਾਹੁੰਦੇ ਆ ਕਿਸੇ ਨਾਲ ਵੀ ਇਹੋ ਜਿਹਾ ਕੁਛ ਕਰਕੇ ਲੈ। ਤੇ ਇੱਕ ਲਲੇਰ ਆ ਇੱਧਰ। ਆ ਪੈਸੇ ਪੂਸੇ ਰੱਖ ਕੇ ਜਾਇਆ ਕਰੋ, ਕਿਸੇ ਗਰੀਬ ਦੇ ਕੰਮ ਆ ਜਾਣ ਯਾਰ, ਇਹਨਾਂ ਤੋਂ ਕੀ ਕਰਾਉਣਾ ਕਿਸੇ ਨੇ ਦੱਸ ਲੈ। ਇਹ ਮਾੜੀ ਮਾਨਸਿਕਤਾ ਲੋਕਾਂ ਦੀ ਵੇਖ ਲਓ ਬਈ, ਪਤਾ ਨਹੀਂ ਇਹਦੇ ਨਾਲ ਕੀ ਕਰ ਦੇਣਾ ਲੋਕਾਂ ਨੇ। ਲੈ ਆ ਭੰਦੇ ਲੱਤ ਜਿਹੜੀ ਭੰਨਣੀ ਆ ਬਈ, ਆ ਚੱਕਤਾ ਸਾਰਾ ਕੁਛ। ਹਾਂ ਬਈ, ਡਰ ਲੱਗਦਾ ਟੂਣੇ ਤੋਂ? ਆਹ ਦੇਖ ਲਓ ਬਈ, ਇਹੋ ਜਿਹੇ ਬਾਬੇ ਆ ਜਿਹੜੇ ਕੋਈ ਕਰਾਉਂਦੇ ਆ ਬਈ ਇਹੋ ਜਿਹਾ ਕੁਛ। ਕੋਈ ਚੱਜ ਦੀ ਚੀਜ਼ ਰੱਖੋ, ਆਹ ਸਿਉਣੇ ਸੂਣੇ ਦਾ ਤਾਂ ਰੱਖਿਆ ਕਰੋ, ਭੈਣ ਦੇ ਗਿਲਟ ਜਿਹੇ ਦੇ ਰੱਖੇ ਪਏ ਆ ਹਲੇ। ਕੰਮ ਤਾਂ ਆਉਂਦੇ ਕੋਈ ਚੱਜ ਨਾਲ ਟੂਣਾ ਚੱਕਿਆ ਸੀਗਾ। ਆਹ ਪਤਾ ਨਹੀਂ ਕਾਹਦੀ ਅਖਣੀ ਸੋਨੇ ਦੀ ਆ ਬਈ। ਲੈ ਦੋ ਮੁੰਦੀਆਂ ਹੋ ਗਈਆਂ ਇਹਦੇ 'ਚ। ਆ ਵੀਡੀਓ ਸ਼ੇਅਰ ਕਰਿਓ ਬਈ। ਆਹ ਕਿਹੜੀ ਲੱਤ ਭੰਨ ਦੇਣਗੇ ਦੇਖਾਂਗੇ ਇਹਦੇ ਨਾਲ।